ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰੇ, ਤੋਕੜ ਗੱਬਣ ਤਾਜੀ ਆ, ਤਾਜੀ ਝੋਟੀ ਸੂਈ ਆ। ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਸਿਹਤਾਂ ਠੀਕ ਠਾਕ?
ਸਤਿ ਸ੍ਰੀ ਅਕਾਲ। ਠੀਕ ਠਾਕ।
ਸਾਰੇ ਵੀਰ ਭਰਾਵਾਂ Kuljinder Dairy Farm ਵੇਖਣ ਦਾ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ। ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ, ਕਿਰਪਾ ਮਾਲਕ ਦੀ। ਹੋਰ ਵੀਰ ਜੀ, ਕਿੱਥੇ ਰਹਿੰਦੇ, ਦੱਸੇ ਨਹੀਂ ਹੁੰਦੇ ਤੁਹਾਡੇ?
ਹਾਂਜੀ, ਬਸ ਇਦਾਂ ਹੀ ਤੁਹਾਡੇ ਕੋਲੇ ਵੀਰੇ ਥੋੜਾ।
ਮਾਲ ਆਉਂਦਾ ਜਾਂਦਾ ਰਿਹਾ ਨਾ, ਇਹ ਤੁਹਾਨੂੰ ਫੋਨ ਕਰਦੇ ਨੇ, ਮਾਲ ਆਉਂਦੇ ਵੇਚ ਜਾਂਦਾ ਰਿਹਾ ਜੋ।
ਹਾਂਜੀ, ਥੋੜਾ ਵੀਰ ਜੀ ਇਦਾਂ ਵੀਡੀਓ ਦਾ ਫਿਰ ਟਾਈਮ ਟੂਮ ਕੀਤਾ ਹੁੰਦਾ ਨਾ ਸੈੱਟ, ਤਾਂ ਉਹ ਹਾਂਜੀ, ਉਹ ਫਿਰ ਟਾਈਮ ਨਹੀਂ ਲੱਗਿਆ ਜੋ।
ਹਾਂਜੀ ਹਾਂਜੀ, ਮੱਝਾਂ ਆਉਂਦੀਆਂ ਰਹੀਆਂ ਬਹੁਤ ਬਹੁਤ ਚੰਗੀਆਂ ਆਪਣੇ ਕੋਲ। ਹਾਂਜੀ ਹਾਂਜੀ ਹਾਂਜੀ, ਤੇ ਮਾਲ ਆਪਣੇ ਕੋਲ ਆਉਂਦਾ ਹੀ ਜਾਂਦਾ, ਕੋਈ ਵੀ ਭਰਾ ਜਦੋਂ ਮਰਜ਼ੀ ਫੋਨ ਲਾ ਸਕਦਾ ਆਪਾਂ ਨੂੰ।
ਬਿਲਕੁਲ ਬਿਲਕੁਲ
ਰੂਟੀਨ ਚ ਮਾਲ ਆਉਂਦਾ ਜਾਂਦਾ, ਇੱਕ ਦੋ ਪਸ਼ੂ।
ਮਾਲ ਸਾਡੇ ਕੋਲ ਲਗਾਤਾਰ ਗਾਵਾਂ ਮੱਝਾਂ ਤੁਰੀਆਂ ਰਹਿੰਦੀਆਂ ਨੇ।
ਬਿਲਕੁਲ। ਠੀਕ ਹੈ ਜੀ।
ਹਾਂਜੀ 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 ਹਾਂਜੀ,
ਆ ਪਸ਼ੂ ਆਪਣੇ ਕੋਲੇ ਚੱਤੇ ਪੈਰ ਹੁੰਦੇ ਆ, ਇੱਕ ਦੋ ਤਿੰਨ ਪਸ਼ੂ ਚਾਰ ਆਏ ਹੀ ਰਹਿੰਦੇ ਆ। ਤਾਂ ਬਾਕੀ ਵੀਰਾਂ ਨੂੰ ਬੇਨਤੀ ਆ ਵੀਰੇ, ਤੁਸੀਂ ਫੋਨ ਲਾ ਲਿਓ, ਕਈ ਵਾਰ ਪਸ਼ੂ ਵਿਕ ਵੀ ਜਾਂਦਾ ਵਾ, ਤਾਂ ਚਲੋ ਫਿਰ ਇੱਕ ਇੱਕ ਅੱਧੇ ਦਿਨ ਤੱਕ ਉਡੀਕ ਲੈਣਾ, ਹੈ ਨਾ ਜੀ?
ਫੋਨ ਲਾਓ। ਹਾਂਜੀ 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 ਹਾਂਜੀ।
ਤਾਂ ਫੋਨ ਕਰ ਲਿਆ ਕਰਨਾ। ਠੀਕ ਹੈ। ਤਾਂ ਵੀਰ ਜੀ, ਨਾਂ ਦੱਸਿਓ ਆਪਣਾ।
ਮੈਂ ਨਾ ਗੁਰਬਖਸ਼ ਸਿੰਘ, ਪਿੰਡ ਬੇਰੀਆਂ ਵਾਲਾ, ਫਤਿਹਗੜ੍ਹ ਚੂੜੀਆਂ ਲਾਗੇ ਆਪਣਾ ਜ਼ਿਲ੍ਹਾ ਗੁਰਦਾਸਪੁਰ।
ਹਾਂਜੀ ਹਾਂਜੀ,
ਤੇ ਉਹਦਾ ਮੇਰਾ ਨਾਂ ਉਹਦਾ ਬਾਊ ਮੈਨੂੰ ਜ਼ਿਆਦਾ ਕਹਿੰਦੇ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਫੋਨ ਨੰਬਰ ਵੀਰ ਜੀ ਦੱਸਿਓ।
78142 07608, 78142 07608।
ਹਾਂਜੀ, ਠੀਕ ਹੈ ਜੀ। ਤਾਂ ਆਪਣੇ ਕੋਲ ਇੱਕ ਚੰਗੀ ਝੋਟੀ ਮੈਂਹ ਸੂਈ।
ਇੱਕ ਵੀਰ ਜੀ ਤੀਜਾ ਸੂਆ ਮੈਂਹ ਸੂਈ, ਕੱਲ ਸਵੇਰੇ ਸੂਈ ਆ। ਕੱਟੀ ਬੜੀ ਵਧੀਆ ਮਗਰ ਪਾਈ ਇਹਨੇ।
ਠੀਕ ਹੈ ਜੀ। ਇਹ ਬੱਚਾ ਕੱਟੀ ਹੈਗੀ ਮਗਰ?
ਕੱਟੀ ਵੀਰ ਜੀ, ਕੱਟੀ ਕੱਟੀ ਵਿਖਾਓ ਇਹਨੂੰ ਬਾਹਰ
ਵੇਖੋ ਵੀਰੇ, ਚੰਗੇ ਸੀਮਨ ਚ ਆ ਗਈ ਆ, ਕੱਟੀ ਆ ਗਈ ਮਗਰ, ਹਨਾ ਜੀ?
ਕੱਟੀ। ਹਾਂਜੀ ਜੀ, ਕੱਟੀ
ਤਾਂ ਮੈਂਹ ਦੀ ਵੀ ਗੱਲ ਕਰੀਏ ਤੇ ਵੱਡੇ ਪੱਲੇ ਚ ਆ ਜੀ।
ਕੱਟੀ ਵੇਖੋ ਵੀਰ ਜੀ,
ਥਣ ਥੁਣ ਵੀ ਬੜਾ ਗਿੱਠ ਗਿੱਠ ਤੇ ਲੱਗਾ ਜੀ ਇਹਨੂੰ। ਤਾਂ ਕੱਟੀ ਮਗਰ ਆ ਗਈ ਆ।
ਨਾੜੂ ਤੇ ਬੱਚਾ, ਕੱਲ ਸਵੇਰ ਸੂਈ ਹੈ ਜੀ।
ਅੱਛਾ, ਕੱਲ ਸਵੇਰੇ ਸੂਈ ਆ।
ਹਾਂਜੀ ਹਾਂਜੀ ਹਾਂਜੀ
ਠੀਕ ਆ ਜੀ। ਤੇ ਵੀਰ ਜੀ, ਵਿਖਾਈਏ ਤੋਰਾ ਇਹਦਾ।
ਹਾਂਜੀ ਹਾਂਜੀ।
ਦੁੱਧ ਦਾ ਵੀਰੇ ਦੱਸ ਦੇ ਕੁਝ ਇਹਦਾ ਪਿਛਲੇ ਸੂਏ ਦਾ ਰਿਕਾਰਡ।
ਵੀਰ ਜੀ, ਦੁੱਧ ਦਾ ਨਾਗ ਦਾ ਸੇਵਾ ਦਾ ਦੁੱਧ ਤੋਂ ਹਰ ਕੋਈ ਕਹਿ ਦਿੰਦਾ 14-15 ਕਿਲੋ ਦਿੰਦੀ।
ਸੇਵਾ ਦਾ। ਬਿਲਕੁਲ।
ਹਾਂਜੀ ਹਾਂਜੀ, ਬਸ ਦੁੱਧ ਸੇਵਾ ਦਾ, ਸੇਵਾ ਵੀਰ ਜੀ।
ਬਾਕੀ ਵੀਰ ਜੀ ਸੇਵਾ ਦਾ ਜੀ। ਬਾਕੀ ਵੀਰ ਜੀ, ਬੰਤਰ ਚੈੱਕ ਕਰ ਲਓ, ਫੁੱਲ ਲੰਮੀ ਬੇਲ ਆ, ਵੱਡੇ ਪੱਲੇ ਜਾਂ ਵੀਰਿਓ।
ਹਾਂਜੀ ਹਾਂਜੀ,
ਤਾਂ ਥਣ ਥੂਣ ਦੀ ਗੱਲ ਕਰੀਏ ਤਾਂ ਗਿੱਠ ਗਿੱਠ ਤੇ ਥਣ ਲੱਗਿਆ, ਤਾਂ ਹੈ ਵੀਰੇ ਪਤਲੇ ਚੰਮ ਚ ਆ ਮੈਂ।
ਨਹੀਂ ਦੁੱਧ ਵਾਲੀ ਵੀਰ ਜੀ।
ਦੁੱਧ ਵਾਲੀ ਆ ਜੀ।
ਹਾਂਜੀ ਹਾਂਜੀ, ਇਹ ਕੱਲ ਸੂਈ ਆ।
ਤੇ ਲੇਵੇ ਦੀ ਗੱਲ ਕਰੀਏ ਤਾਂ ਲੇਵਾ ਬਹੁਤ ਸੋਹਣਾ।
ਹਾਂਜੀ
ਤਾਂ ਹਜੇ ਵੀਰੇ ਸਵੇਰੇ 10 ਦਾ ਟਾਈਮ ਆ, ਸ਼ਾਮ ਤਾਈਂ ਤਾਂ ਕਾਫੀ ਬਣ ਜਾਂਦੇ ਨੇ ਪਸ਼ੂ, ਨਾਲੇ ਹਜੇ ਬੋਲੇ ਤੇ ਆਏ, ਹਨਾ ਜੀ?
ਹਾਂਜੀ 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 ਹਾਂਜੀ।
ਠੀਕ ਆ। ਤੇ ਵੇਖੋ ਵੀਰੇ, ਉਹ ਪਤਲਾ ਚੰਮ ਆ ਗਿਆ, ਬਹੁਤ ਚੰਗੀ ਮੈਂਹ ਆ ਗਈ।
ਦੋ ਉੱਧਰ ਚੱਲ ਜਾ।
ਤਾਂ ਹੈ ਵੀ ਕੱਦ ਕਾਠ ਵਾਲੀ। ਲੈ ਆਓ,
ਛੋਟੀ ਉੱਥੇ ਲੈ ਕੇ ਚੱਲ ਜਾ ਪਰੇ।
ਲੈ ਆਓ। ਚਲੋ ਵੇਖੋ ਵੀਰੇ, ਉਹ ਲੇਵਾ ਲੂਵਾ ਚੈੱਕ ਕਰ ਲਓ। ਤਾਂ ਕੱਦ ਕਾਠ ਆ, ਪਤਲਾ ਚੰਮ ਆ ਮੈਂਹ ਦਾ, ਬਹੁਤ ਚੰਗੀ ਮੈਂਹ ਆ।
ਇੱਕ ਹੀ ਆ।
ਤਾਂ ਵੇਖੋ ਵੀਰੇ, ਲੇਵਾ ਵੀ ਸੋਹਣਾ ਲੱਗਿਆ, ਤਾਂ ਮਗਰ ਬੱਚਾ ਵੀ ਚੰਗੇ ਸੀਮਨ ਦਾ ਪਾ ਲਿਆ ਇਹਨੇ। ਤਾਂ ਹੈ ਵੀਰੇ ਪਤਲੇ ਚੰਮ ਦੇ ਵਿੱਚ ਆ। ਤਾਂ ਦੁੱਧ ਵੀ ਵੀਰ ਜੀ ਨੇ ਦੱਸਿਆ ਕਿ ਚੰਗਾ ਭਰੂਗੀ। ਦੁੱਧ ਵੀ ਜੀ ਚੰਗਾ ਚਵਾਈ ਜਾਊਗੀ।
ਹਾਂਜੀ ਹਾਂਜੀ, ਦੁੱਧ ਵੀਰ ਜੀ ਬੋਲਾ 12-13 ਕਿਲੋ ਵਧੀਆ ਚਵਾਊ ਵੀਰ।
ਹਾਂਜੀ
ਬਿਲਕੁਲ ਬਿਲਕੁਲ।
ਹਾਂਜੀ,
ਬਾਕੀ ਦੁੱਧ ਤੁਹਾਡੀ ਗੱਲ ਸੁਣੋ ਵੀਰੇ ਸੇਵਾ ਦਾ, ਹਨਾ ਜੀ?
ਦੁੱਧ ਵੀਰ ਜੀ ਸੇਵਾ ਦਾ।
ਬਾਕੀ ਥਣ ਥੁਣ ਸੋਹਣਾ ਲੱਗਿਆ ਹੈ, ਲੰਮੀ ਬੇਲ ਆ, ਪਤਲਾ ਚਾਮਾ, ਫੇਸ ਕੁਆਲਿਟੀ ਵੀਰੇ ਚੈੱਕ ਕਰ ਲਓ।
ਥਣ ਥੁਣ ਬਹੁਤ ਵਧੀਆ ਲੱਗਾ। ਹਾਂਜੀ, ਇਹ ਬੋਲੇ ਦੇ ਵੀਰ ਜੀ।
ਤਾਂ ਕੱਟੀ ਬਹੁਤ ਚੰਗੇ ਸੀਮਨ ਦੀ ਪਾ ਗਈ ਹੈ ਨਾ ਜੀ?
ਹਾਂਜੀ ਹਾਂਜੀ, ਕੱਟੀ ਚੰਗੇ ਟੀਕੇ ਦੇ ਜੀ।
ਚੰਗੇ ਟੀਕੇ ਦੀ ਕੱਟੀ ਆ ਗਈ ਆ।
ਹਾਂਜੀ ਹਾਂਜੀ
ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ ਹੋ ਜੂ ਇਹ?
ਵੀਰ ਜੀ, ਮੁੱਲ ਭਾਵੇਂ ਲਾਂਗੇ ਇੱਕ ਪੰਜ ਕਰਾ ਲਓ, 10 ਕਰਾ ਲਓ।
ਬਿਲਕੁਲ, ਹਾਂਜੀ,
ਹਾਂਜੀ, ਪੂਰੇ ਲੱਖ ਦੀ ਦੇ ਦਈਏ।
ਲੱਖ ਦੀ।
ਹਾਂਜੀ,
ਹਾਂਜੀ।
ਠੀਕ ਆ, ਚਲੋ ਰੇਟ ਤੁਹਾਡਾ ਵੀਰ ਜੀ ਠੀਕ ਹੈ, ਜਾਇਜ਼ ਆ। ਮਾਨਤਾਨ ਵਿੱਚੋਂ ਮਾਨਤਾਨ 2000 ਰੁਪਇਆ ਛੱਡ ਦਿਓ।
ਤੁਸੀਂ ਜੋ ਮਾਨਤਾਨ ਕਰਾਉਣਾ ਮਾਨਤਾਨ ਕਰਾ ਲਓ,
ਠੀਕ ਹੈ, 98 ਦੀ,
ਹਜ਼ਾਰ ਇੱਕ ਹੋਰ ਚੱਲਿਆ, 97,000 ਦੇ ਦਾਂਗੇ। ਕੋਈ ਫੋਨ ਲਾਵੇ ਵੀਰ, ਮਾਨਤਾਨ ਫੁੱਲ ਕਰਾਂਗੇ।
97 ਦੀ
ਮਾਨਤਾਨ ਫੁੱਲ ਹੋਊਗਾ ਵੀਰ ਜੀ।
ਮੋੜ ਦੇਣੀ। ਠੀਕ ਆ ਜੀ,
ਆਪਣੇ
ਹਾਂਜੀ ਹਾਂਜੀ
ਤਾਂ
ਇੱਥੇ ਦੋ ਟਾਂਗ ਤਸੱਲੀ ਕਰੇ ਆਪਣੇ, ਜਿੱਦਾਂ ਵੀ ਕਰਨੀ ਕਿੰਨੇ
ਬਿਲਕੁਲ। ਤਾਂ ਬਾਕੀ ਵੀਰਾਂ ਨੂੰ ਬੇਨਤੀ ਆ ਵੀਰੇ ਫੋਨ ਲਾ ਲਿਓ, ਵੱਡੇ ਪੱਲੇ 'ਚ ਮੈਂ ਨਿੱਕੀ ਨਾ ਮੰਨ ਕੇ ਚੱਲਿਓ। ਤਾਂ ਰੇਟ ਦੀ ਗੱਲ ਕਰੀਏ ਤਾਂ ਵੀਰ ਨੇ ਜਾਇਜ਼ ਹੀ ਕਰਤਾ, ਲੱਖੋਂ ਅੰਦਰ ਆ। ਤਾਂ ਵੀਰੇ ਲੇਵਾ ਲੂਆ ਬਹੁਤ ਸਾਫ਼ ਹੈ, ਚੈੱਕ ਕਰ ਲਓ। ਸੋਹਣੇ ਥਣ ਭਾਂਡੇ ਦੀ ਮਾਲਕਾ, ਤਾਂ ਮਗਰ ਵੀ ਕੱਟੀ ਆ ਗਈ ਆ ਚੰਗੇ ਸੀਮਨ ਦੀ। ਤੇ ਬਾਕੀ ਵੀਰਾਂ ਨੂੰ ਬੇਨਤੀ ਆ ਵੀਰੇ ਫੋਨ ਜ਼ਰੂਰ ਲਾ ਲਿਓ, ਮਾਨਤਨ ਹੋ ਜਾਊ, ਹਨਾ ਵੀਰੇ?
ਆਹੋ ਹਾਂਜੀ, ਮਾਨਤਾਨ ਕਰਾਂਗੇ ਵੀਰ,
ਹਾਂਜੀ ਹਾਂਜੀ, ਮਾਨਤਾਨ ਵੀਰ ਜੀ
ਠੀਕ
ਫੋਨ ਲਾਵੇ ਕੋਈ।
ਫੁੱਲ, ਫੋਨ ਲਾਏ ਵੀਰ ਭਰਾ ਕੋਈ ਮੋੜ ਦੇਣ ਵੀਰ।
ਆ, ਮੋੜਦੇ ਨਹੀਂ ਹਨਾ ਜੀ? ਹਾਂਜੀ, ਦੂਜੇ ਨੰਬਰ ਤੇ ਆ ਗਈ ਵੈੜ,
ਦੂਜੇ ਨੰਬਰ ਤੇ ਵੀਰ ਜੀ ਵਹਿੜ ਆ ਗਈ ਆ, ਦੂਜਾ ਸੂਆ ਵਹਿੜ ਆ।
ਇਹ ਵੈੜ ਆ।
ਬਹੁਤ ਸ਼ਾਨਦਾਰ ਵੱਛੀ ਹੈ ਜੀ,
ਹਾਂਜੀ ਜੀ, ਥਣ ਭਾਂਡਾ ਵਿਖਾ ਲਓ ਵੀਰ ਜੀ, ਥਣ ਥੁਣ ਵੇਖੋ ਕਿੱਦਾਂ ਲੱਗਾ ਵੱਛੀ ਨੂੰ, ਗੱਬਣ ਗੱਬਣ ਵਿੱਚ।
ਗੱਭਣ ਆ ਗਈ ਹੈ ਨਾ ਜੀ? ਤਾਂ ਵੇਖੋ ਵੀਰਿਓ, ਥਣ ਲੇਵਾ ਚੈੱਕ ਕਰ ਲਓ, ਐ ਗੁਲਾਬੀ ਥਣ ਆ ਗਿਆ।
ਹਾਂਜੀ, ਥਣ ਲੇਵਾ ਚੈੱਕ ਕਰ।
ਤਾਂ ਦੁੱਧ ਵਾਲੀਆਂ ਵੀ ਐ ਪੈਪਾਂ ਪੂਪਾਂ ਲੱਗੀਆਂ, ਨਾਣਾ ਨੂਣਾ ਬਹਾਨੇ ਤੇ ਬਹੁਤ ਆ ਹਨਾ ਜੀ?
ਦੁੱਧ ਦੁੱਧ ਵੀਰ ਜੀ ਪਹਿਲੇ ਨੇ 22 ਕਿਲੋ ਭਰਿਆ।
ਭਰਿਆ ਜੀ, ਚੰਗੇ ਰਿਕਾਰਡ ਵਾਲੀ ਹੈ ਜੀ।
ਹਾਂਜੀ ਹਾਂਜੀ
ਤਾਂ ਵੀਰੇ ਫੇਸ ਕੁਆਲਿਟੀ ਦੀ ਗੱਲ ਕਰੀਏ, ਬਹੁਤ ਸੋਹਣੀ ਵੈੜ ਆ, ਇਹ ਵੀ ਹੈ ਵੱਡੇ ਪੱਲੇ 'ਚ ਵੀਰੇ, ਐ ਲੰਮੀ ਬੇਲ ਆ ਵੈੜ। ਤਾਂ ਵੀਰ ਜੀ ਕਿੰਨਾ ਟਾਈਮ ਖੜਦੀ ਹੈ?
ਵੀਰ ਜੀ, ਇਹ ਹੁਣ ਬਸ ਤਿਆਰ ਹੀ ਆ, 5-4 ਦਿਨ ਲੈਣੇ ਆ ਵੀਰ ਜੀ।
5-4 ਦਿਨ ਖੜਨੇ ਆ।
ਹਾਂਜੀ, ਇਹ ਮੱਛੀ ਨੇ ਬਾਨਾ ਵੀਰ ਜੀ ਇਹ ਬੜਾ।
ਤਾਂ ਅੱਛਾ ਜੀ, ਦੁੱਧ ਦਾ ਚੰਗਾ ਦੱਸ ਦਿਓ ਰਿਕਾਰਡ ਵੀਰ ਜੀ।
ਦੁੱਧ ਵੀਰ ਜੀ 22 ਕਿਲੋ ਪਹਿਲੇ ਸੂਏ ਭਰਿਆ, 22 ਲੀਟਰ ਭਰਿਆ।
22 ਲੀਟਰ। ਠੀਕ ਆ ਜੀ। ਤਾਂ ਬਾਕੀ ਲੇਵਾ ਵੀ ਦੱਸਦਾ, ਤਾਂ ਨਿਸ਼ਾਨੀਆਂ ਦੱਸਦੀਆਂ ਦੁੱਧ ਵਾਲੀਆਂ।
ਹਾਂਜੀ, ਲੇਵਾ ਵੀਰ ਜੀ ਇੰਨੀ ਹੋਰ ਬਣ ਜਾਣੇ ਆ।
ਕਿਆ ਬਾਤ ਹੈ ਜੀ, ਮੈਂ ਨਾ ਵੀਰੇ ਕਹਿਣ ਦੀ ਗੱਲ ਹੀ ਕੋਈ ਨਹੀਂ।
ਹਾਂਜੀ, ਆਹ ਵੇਖੋ ਨਾੜਾਂ ਵੇਖੋ ਵੀਰ ਜੀ।
ਵੇਖੋ ਜੀ, ਚੈੱਕ ਕਰੋ ਤੇ ਤੋਰਾ ਵਿਖਾਈਏ
ਹਾਂਜੀ, ਆਪੇ ਵੀਰ ਭਰਾ ਨੇ ਕੁਆਲਿਟੀ ਦੱਸ ਦੇਣੀ ਦੁੱਧ ਵਾਲੀ।
ਕੁਆਲਿਟੀ। ਬਿਲਕੁਲ ਜੀ, ਕਿੰਨਾ ਮੇਰਾ ਪਸ਼ੂ ਰੱਖਿਆ ਉਹਨਾਂ ਨੂੰ ਪਤਾ ਹੀ ਹੁੰਦਾ ਹੈ ਨਾ ਜੀ।
ਹਾਂਜੀ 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 ਹਾਂਜੀ,
ਤਾਂ ਦਿਨ ਹਜੇ ਲੈ ਜੂ 5-6 ਦਿਨ ਹੈ ਨਾ ਜੀ?
ਦਿਨ ਵੀਰ ਜੀ 5-6 ਲੈ ਜੂਗੀ।
ਆ ਤਾਂ ਬੜੀ ਹੋਣ ਤੋਂ ਕਾਫੀ ਹੈ।
ਅਜੇ ਹੋਰ ਬਾਨੀ ਵੀਰ ਜੀ ਵੱਛੀ, ਇੰਨੀ ਹੋਰ ਬਾਨੀ ਵੱਛੀ।
ਹਾਂਜੀ, ਤਾਂ ਵੇਖੋ ਵੀਰਿਓ, ਲੇਵਾ ਲੂਆ ਬਹੁਤ ਸ਼ਾਨਦਾਰ ਲੱਗਿਆ, ਬਹੁਤ ਚੰਗੀ ਵੈੜਾ ਐ, ਗੱਡ ਰੰਗੂ ਸਿੱਧੀ ਆ ਉੱਪਰੋਂ ਵੀ, ਤਾਂ ਰਾਜੀ ਫੁੱਲ ਆ। ਤਾਂ ਗੱਲ ਕਰੀਏ ਬਰੀਡ ਦੀ ਤੇ ਬਰੀਡ ਵੀ ਬਹੁਤ ਚੰਗੀ ਆ। ਥਣ ਥੁਣ ਬਹੁਤ ਵਧੀਆ ਚਵਾਈ ਵਾਲਾ ਥਣ ਆ ਗਿਆ ਵੈੜ ਨੂੰ। ਘੁਮਾ ਲਓ ਵੀਰ ਜੀ।
ਠੰਡੀ ਧੀਰੀ ਵੀਰ ਜੀ, ਜਿੱਥੇ ਮਰਜ਼ੀ ਖਿਲਾ ਕੇ ਬੈਠਾ ਰਵੇ।
ਬਿਲਕੁਲ ਜੀ, ਨਸਲ ਆ ਨਾ।
ਹਾਂਜੀ ਹਾਂਜੀ, ਇੰਨੀ ਵੱਛੀ ਹੋਰ ਵੀਰ ਜੀ ਬਣਨੀ ਅਜੇ।
ਹਾਂਜੀ, ਇਹਨਾਂ ਨੇ ਹਿੱਲਣਾ। ਬਿਲਕੁਲ ਸੋਹਣੀ ਸੁਨੱਖੀ ਵੈੜ ਆ ਵੀਰਿਓ। ਤਾਂ ਚੰਗੇ ਪਸ਼ੂ ਵੀਰ ਕੋਲੇ, ਤੁਸੀਂ ਚੱਲ ਕੇ ਆਉਂਦੇ ਹੋ ਦੂਰੋਂ, ਤੁਸੀਂ ਛੱਡੋਗੇ ਨਹੀਂ, ਸਾਫ ਸੁਥਰੇ ਪਸ਼ੂ ਆ।
ਵੇਟ ਵੈੜ ਚ ਢਿੱਲ ਬਹੁਤ ਆ ਹਨਾ ਹਵਾਨੇ 'ਚ, ਇੰਨੀ ਬਣੂਗੀ ਅਜੇ ਹੋਰ।
ਹਾਂਜੀ ਹਾਂਜੀ ਵੀਰ ਜੀ, ਵੱਛੀ ਇੰਨੀ ਹੋਰ ਬਾਨੀ ਹੈ ਜਿਹਦੇ, ਇੰਨੀ ਹੋਰ ਬਾਨੀ ਵੱਛੀ।
ਬਿਲਕੁਲ ਵੇਖੋ ਵੀਰੇ, ਢਿੱਲਾਂ ਬਹੁਤ ਨੇ ਅਜੇ ਲੇਵੇ 'ਚ,
ਜਿਹਨੇ 22 ਕਿਲੋ ਦੁੱਧ ਭਰਿਆ ਵੀਰ ਜੀ, ਆਖਰ ਨਾਲ ਹੈਗੀ ਜਾਲ ਕੁਆਲਿਟੀ ਤਾਂ ਹੀ ਭਰਿਆ ਨਾ।
ਤਾਂ ਹੀ ਜੀ।
ਤਾਂ ਹੀ।
ਤਾਂ ਬਾਕੀ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਵੈੜ ਹੋ ਜੂ?
ਵੀਰ ਜੀ ਮੁੱਲ ਤਾਂ ਨਾ ਤੁਹਾਨੂੰ ਪਤਾ 25 ਕਿਲੋ ਵਾਲੀ ਦਾ ਜਿਹੜਾ ਹੁਣ ਨਾ ਦੇ ਮੰਗਦੇ, ਨਾ ਕੋਈ ਲੱਖ ਵੀ ਮੰਗੀ ਜਾਂਦਾ, 95 ਵੀ ਮੰਗੀ ਜਾਂਦਾ।
ਬਿਲਕੁਲ ਹਾਂਜੀ,
ਤੇ ਦੇ ਦਈਏ 80,000 ਦੇ ਵੀਰ ਜੀ।
80 ਦੀ।
ਹਾਂਜੀ,
ਤਾਂ ਮਾਨ ਤੁਹਾਨੂੰ ਵੀਰੇ ਹੋ ਜੂ?
ਮਾਂ ਤਾਂ ਵੀ ਕਰਾਓ ਜਿੰਨਾ ਕਰਾਉਣਾ, 75 ਦੇ ਦਈਏ।
ਨਹੀਂ ਕਰ ਦਿਓ 75 ਦੀ।
ਹਾਂਜੀ
ਚਲੋ ਕਿ ਵੀਰ ਨੇ ਸਾਹਮਣੇ 6-7 ਦੇਣਾ, ਪਰ ਵੈੜ ਵੈੜ ਆ ਵੀਰਿਓ, ਤੁਸੀਂ ਚੱਲ ਕੇ ਆਓਗੇ ਛੱਡ ਕੇ ਨਹੀਂ ਜਾਂਦੇ, ਹੈ ਵੀ ਚੰਗੇ ਰਿਕਾਰਡ ਵਾਲੀ।
ਹਾਂਜੀ ਵੀਰ ਜੀ, ਵੱਛੀ ਵੇਖ ਕੇ ਛੱਡੂਗਾ ਨਹੀਂ ਵੀਰ ਜੀ। ਹਾਂਜੀ ਹਾਂਜੀ ਹਾਂਜੀ,
ਤਾਂ ਵੀਰ ਜੀ ਜਾਇਜ਼ ਹੀ ਕਰ ਦਈਏ, ਵੀਰਾਂ ਨੂੰ ਕਿਰਾਇਆ ਪੈ ਜਾਂਦਾ।
ਛੱਡੋ ਵੀਰ ਜੀ, ਜੋ ਛਡਾਉਣਾ ਛਡਾਓ ਤੁਸੀਂ।
ਹਾਂ ਨਾ ਪੂਰੇ ਕਰ ਦਈਏ 70 ਦੀ ਜਾਨ ਤੋਂ
ਠੀਕ ਹੈ, ਦੋ ਘੱਟ ਹੋਰ ਦੇ ਦਾਂਗੇ, 68,000 ਦੀ ਵੀਰ ਜੀ ਵੱਛੀ ਦੇ ਦਾਂਗੇ।
68,000 ਦੀ।
ਕੋਈ ਫੋਨ ਲਾਵੇ ਮਾਨਤਾਨ
ਕਿਆ ਬਾਤ ਹੈ,
ਫੋਨ ਲਾ ਦਾ ਫੇਰ
ਕਰ ਬਹੁਤਾ
ਮਾਨ ਤਨ
ਮਾਨਤਾ ਕਰਦਾ,
ਕਸਾਈ ਨਾ ਵੀਰ ਮੇਰਾ ਕਰੇ, ਮਾਨਤਾਨ ਕਰਾਂਗੇ, ਕਸਾਈ ਨਾ ਕਰੇ ਬਹੁਤਾ।
ਮਾਨਤਾ ਕਰ ਦਾਂਗੇ, ਬਹੁਤੀ ਕਸਾਈ ਨਾ ਕਰੇ ਵੀਰ ਮੇਰਾ ਭਰਾ।
ਨਹੀਂ ਠੀਕ ਹੈ ਬਿਲਕੁਲ। ਤਾਂ ਵੇਖੋ ਵੀਰ, ਰੇਟ ਵੀਰ ਦਾ ਜਾਇਜ਼ 70 ਚੋਂ ਵੀ ਦੋ ਛੱਡ ਦੇਣਗੇ।
ਹਾਂਜੀ ਹਾਂਜੀ,
ਬਾਕੀ ਵੀਰੇ ਬਹੁਤ ਟੌਪ ਕਲਾਸ ਵੈੜ ਆ, ਐ ਸਿੱਧੀ ਸਾਦੀ ਆ, ਤਾਂ ਫੇਸ ਕੁਆਲਿਟੀ ਵੀ ਸੋਹਣੀ ਸੁਨੱਖੀ ਵੈੜ ਆ ਜੀ, ਚੰਗੀ ਸੋਹਣੀ ਵੈੜ ਹੈਗੀ ਆ।
ਫੇਰ ਕੁਆਲਿਟੀ ਵਿਖਾਓ ਵੀਰ ਜੀ। ਹਾਂਜੀ,
ਠੀਕ ਆ ਜੀ, ਤਾਂ 68,000 ਦੀ। ਬਾਕੀ ਵੀਰੇ ਫੋਨ ਲਾ ਲਿਓ ਤਾਂ
ਫੋਨ ਲਾਓ ਵੀਰ ਜੀ, ਮਾਨਤਾ
ਮਾਨਤਾਨ ਕਰਾਂਗੇ।
ਮਾਂ ਤਨ ਹੋ ਜੂ ਹਨਾ ਜੀ।
ਫੁੱਲ ਕਰ।
ਠੀਕ ਆ ਜੀ।
ਹਾਂਜੀ ਵੀਰ ਜੀ, ਇਹ ਤੋਕੜ ਗੱਭਣ ਆ।
ਹਾਂਜੀ, ਗਾੜੀ ਆ ਕੀ ਇਹ ਤੋਕੜ ਗੱਭਣਾ
ਹਾਂਜੀ, ਇਹਦੇ ਨਾਲ 6ਵਾਂ ਮਹੀਨਾ ਲੱਗਣਾ ਆ 30 ਤਰੀਕ ਨੂੰ।
30 ਤਰੀਕ ਨੂੰ 6ਵਾਂ
ਹਾਂਜੀ ਹਾਂਜੀ,
ਫਾਰਮ ਚ ਲਈ ਆ।
ਮਹੀਨਾ ਲੱਗ ਜਾਣਾ।
ਫਾਰਮ ਤੋਂ ਵੱਡੀ ਵਹਿੜ ਲਈ ਆ।
ਠੀਕ ਆ ਜੀ।
ਹਾਂਜੀ, ਦੁੱਧ ਵੀਰ ਜੀ 8 ਕਿਲੋ, 7 ਕਿਲੋ ਗਰੰਟੀ ਦੇਵਾਂਗੇ।
ਤਾਂ ਦੁੱਧ ਵੀਰ ਜੀ ਹੁਣ ਕਿੰਨਾ ਹੋਊ? 7 ਦੀ ਗਰੰਟੀ।
ਹਾਂਜੀ ਹਾਂਜੀ,
ਤਾਂ ਸੱਜਰ ਨੇ ਤੇ ਬਹੁਤ ਚੰਗਾ ਚਵਾਇਆ ਹੋਊਗਾ, ਕਿੰਨਾ ਬਰੀਡ ਆ।
ਸੱਜੇ ਦਾ ਭਾਜੀ ਉਹਦਾ 30 ਲੀਟਰਾਂ ਦੇ ਚੋਇਆ, ਆਪਾਂ ਕਿਸੇ ਦੇ ਕਹਿੰਦੇ ਆ ਉਹ ਗਾੜੀ ਸੇਵਾ ਦੇ ਸੇਵਾ।
ਸੇਵਾ ਦੁੱਧ ਸੇਵਾ ਦਾ ਦੁੱਧ ਵੀਰਿਓ ਸੇਵਾ ਦਾ। ਬਾਕੀ ਤੁਸੀਂ ਪਸ਼ੂ ਵੇਖ ਲਿਆ ਕਰੋ, ਪਸ਼ੂ ਤੋਂ ਅੰਦਾਜ਼ਾ ਲਾਓ, ਕਿਉਂਕਿ ਪਸ਼ੂ ਦੱਸਦਾ ਖੁਦ ਵੀ ਸੱਜਰ ਕਿੰਨਾ ਮੈਂ ਦੁੱਧ ਚਵਾਇਆ ਹੋਊਗਾ।
ਹਾਂਜੀ ਹਾਂਜੀ, ਕੱਦ ਵੇਖੋ ਵਹਿੜ ਦਾ, ਦੂਜਾ ਸੂਆ ਵਹਿੜ ਹੈ ਵੀਰ ਜੀ। ਹਾਂਜੀ ਹਾਂਜੀ, ਥਣ ਕੁਆਲਿਟੀ ਵਧੀਆ ਲੱਗੀ ਹੈ।
ਐਨ ਥਣ ਥੁਣ ਗੁਲਾਬੀ ਆ ਗਿਆ।
ਹਾਂਜੀ,
ਤੇ ਖੋਲੋ ਵੀਰ ਜੀ, ਤੋਰਾ ਵਿਖਾਈਏ।
ਵੱਡੀ ਵੱਛੀ ਹੈ ਵੀਰ ਜੀ।
ਠੀਕ ਹੈ ਜੀ, ਤੋਰ ਜੀ। ਤਾਂ ਵੇਖੋ ਵੀਰੇ, ਤੋਕੜ ਗੱਭਣ ਆ ਗਈ ਆ, ਵੱਡੇ ਪੱਲੇ 'ਚ ਆ, ਕੱਦ ਕਾਠ ਵਾਲੀ ਆ, ਫੁੱਲ ਬਰੀਡ। ਤੇ ਲੇਵੇ ਦੀ ਗੱਲ ਕਰੀਏ ਤਾਂ ਵੀਰੇ ਬਹੁਤ ਸੋਹਣਾ ਲੇਵਾ ਹੁਣ ਤੋਂ ਹੀ। ਬਾਕੀ ਜੇ ਆਪਣਾ 30 ਤਰੀਕ ਨੂੰ ਲੱਗਣਾ ਜੀ ਸੇਵਾ।
ਹਾਂਜੀ, 6 30 ਤਰੀਕ 6ਵਾਂ ਮਹੀਨਾ ਲੱਗਣਾ ਹੈ।
ਠੀਕ ਆ ਜੀ।
ਹਾਂਜੀ
ਤਾਂ ਵੀਰੇ ਵੱਡੀ ਵੈੜ ਆ, ਸੂੰਦਿਆਂ ਤੱਕ ਦੁੱਧ ਦੇਣ ਵਾਲੀ ਆ, ਬਰੀਡ ਤਾਂ ਬਰੀਡ ਐਵੇਂ ਦੀ ਹੈ, ਤਿਆਰ ਹੋ ਕੇ ਆ ਗਈ ਹੈ ਜੀ।
ਹਾਂਜੀ ਹਾਂਜੀ, ਵਹਿੜ ਵੀ ਵੀਰ ਜੀ 1.25 ਲੱਖ ਦੀ ਤਿਆਰ ਹੋ ਗਏ। ਹਾਂਜੀ
ਬਾਕੀ ਵੀਰੇ ਫੇਸ ਕੁਆਲਿਟੀ ਚੈੱਕ ਕਰੋ, ਬਹੁਤ ਸੋਹਣੀ ਵੈੜ ਆ, ਕੱਦ ਕਾਠ ਵਾਲੀ ਆ,
ਆ ਲਓ, ਫੇਸ ਕੁਆਲਿਟੀ ਚੈੱਕ ਕਰਾਓ।
ਹਾਂਜੀ,
ਲੰਮੀ ਬੇਲ ਤੇ ਵੱਡੇ ਪੱਲੇ ਚ ਆ ਗਈ।
ਵੱਡੇ ਪੱਲੇ ਵੀ
ਬਾਕੀ ਵੀਰ ਜੀ ਤੁਸੀਂ ਇੱਥੇ ਚੱਲ ਕੇ ਵੀ ਆਓਗੇ, ਤੁਸੀਂ ਛੱਡ ਕੇ ਨਹੀਂ ਜਾਂਦੇ। ਬਹੁਤ ਚੰਗੇ ਪਸ਼ੂ ਆ ਵੀਰ ਕੋਲੇ, ਤਾਂ ਲੰਮੇ ਸਮੇਂ ਤੋਂ ਕੰਮ ਆ ਵੀਰ ਉਹਨਾਂ ਦਾ ਵਪਾਰ ਦਾ ਹੀ। ਚੰਗੇ ਥਣ ਥੁਣ ਵਾਲੇ ਵਧੀਆ ਪਸ਼ੂ ਲੈ ਕੇ ਆਉਂਦੇ ਆ ਵੀਰ। ਥਣ ਥੁਣ ਸੋਹਣੇ ਲੱਗੇ ਵੈੜਾਂ ਨੂੰ। ਥਣ ਦੀ ਗੱਲ ਕਰੀਏ ਬਹੁਤ ਸੋਹਣਾ ਥਣ ਲੱਗਿਆ ਜੀ।
ਠੰਡੀ ਧੀਰੀ ਵੀਰ ਜੀ ਵੇਖੋ।
ਤਾਂ ਹੈ ਵੀ ਸੀਸ ਲੱਗ ਹਨਾ ਜੀ, ਕਿਆ ਬਾਤ ਹੈ ਜੀ।
ਹਾਂਜੀ ਹਾਂਜੀ ਹਾਂਜੀ, ਭਾਈ ਨਿਆਣਾ ਬੈਠਾ ਹੈ, ਕੋਈ ਸਿਆਣਾ ਬੈਠਾ ਹੈ, ਹਿਲੂਗੀ ਨਹੀਂ ਵੀਰ ਜੀ।
ਠੀਕ ਠੀਕ ਆ ਜੀ, ਬਹੁਤ ਚੰਗੀ ਵੈੜ ਆ ਗਈ।
ਹਾਂਜੀ
ਤਾਂ ਵੀਰ ਜੀ, ਹੁਣ ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਹੋ ਜੂ?
ਵੀਰ ਜੀ, ਵੈੜ ਦੇ ਦੀਆਂ 60,000 ਦੀ।
60 ਦੀ?
ਹਾਂਜੀ।
ਮਾਨ ਤਾਨ ਵੀਰ ਜੀ।
ਮਾਨ ਤਾਨ ਕਰਾਓ ਵੀਰ ਜੀ, ਜੋ ਕਰਾਉਣਾ।
ਨਹੀਂ, ਕਰ ਦਿਓ, ਤੁਸੀਂ ਆਪ ਹੀ ਕਰ ਦਿਓ, ਜਾਇਜ਼ ਆ।
55 ਦੇ ਦਈਏ।
ਠੀਕ ਆ। ਬਾਕੀ ਇਹ ਹੈ ਕਿ ਚਲੋ ਕਦੋਂ
ਜੋ ਤੁਸੀਂ ਛਡਾਉਣਾ ਤੁਸੀਂ ਛਡਾਓ, ਤੁਹਾਡੀ ਖੁਸ਼ੀ।
ਪੂਰੇ 50 ਦੀ ਹਾਂ ਨਾ।
ਧੱਕਾ ਹੋ ਜਾਣਾ ਜੀ, ਧੱਕਾ।
ਚਲੋ ਕੋਈ ਨਾ, ਇਹ
53,000 ਦੀ ਵੀਰ ਜੀ ਦੇ ਦਾਂਗੇ, ਫੋਨ ਲਾਵੇ ਮਾਨਤਾਨ ਕਰ ਦਾਂਗੇ।
53 ਦੀ,
ਹਾਂਜੀ
ਹਾਂਜੀ ਹਾਂਜੀ,
ਚਲ 52 ਦੀ ਕਰ ਦਿਓ ਹਨਾ।
ਠੀਕ, ਕੋਈ
ਠੀਕ ਹੈ ਵੀਰ ਜੀ।
ਤਾਂ ਬਾਕੀ ਚਲੋ ਵੀਰੇ, ਕਿੰਨਾ ਵੀਰਾਂ ਨੂੰ ਪਸ਼ੂ ਰੱਖੇ ਉਹਨਾਂ ਨੂੰ ਪਤਾ ਵੀ ਜੇ
ਗੱਲ ਨਹੀਂ ਵੀਰ।
ਵੀਰ ਜੀ ਹਾਂਜੀ ਹਾਂਜੀ ਹਾਂਜੀ
ਅੱਜ ਵੈੜ ਇੰਨੇ ਦੀ ਆ ਤਾਂ ਢੁੱਕੀ ਦਾ ਤੇ ਆਪੇ ਹੀ ਲੱਖ ਤੋਂ ਬਾਹਰ ਹੱਥ ਪੈਂਦਾ ਵੈੜ ਨੂੰ, ਕਿਉਂਕਿ ਵੈੜ ਸੋਹਣੀ ਸੁਨੱਖੀ ਆ, ਕਿਸੇ ਪਾਸੇ ਓਲਾ ਨਹੀਂ।
ਵੀਰ ਜੀ, ਸੋਹਣੀ ਸਿਆਲ ਜਾਣਾ, ਮਹੀਨੇ ਰਹਿ ਗਏ 4 ਇਹਦੇ ਮਗਰ, 4 ਮਹੀਨੇ ਸਿਆਲ ਦਾ ਸੂਗੇ ਨਾ ਹੀ ਡੂਣ ਪਾਏ ਨਹੀਂ ਨੇ।
ਸਿਆ ਹਾਂ, ਸਿਆ ਚਾਰ ਮਗਰ ਰਹਿ ਗਏ ਬਿਲਕੁਲ। ਦੁੱਧ ਵਾਲੇ ਡੱਕੇ ਲਾਉਣੇ ਆ ਉਦੋਂ ਮੌਸਮ ਸਹੀ ਹੁੰਦਾ।
ਹਾਂਜੀ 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 ਹਾਂਜੀ, ਉਹ ਭਾਵੇਂ ਘਰ ਚ ਹੋਏਗਾ ਤਾਂ ਵੀ ਦੁੱਧ ਚੰਗਾ ਭਰੂਗੀ, ਤੇ ਗਾਂ ਵੇਚੂਗਾ ਤੇ ਤਾਂ ਵੀ ਡੂਣ ਪਾ ਜਾਣੇ।
ਤਾਂ ਬਾਕੀ ਹੁਣ ਵੀ ਭਰੂਗੀ ਜੀ ਬਿਲਕੁਲ। ਨਾਲੇ ਦੁੱਧ ਬਾਕੀ ਨਿਸ਼ਾਨੀਆਂ ਦੱਸਦੀਆਂ ਵੀਰ ਜੀ, ਐ ਕਿਹੜੇ ਜੋਸ਼ ਵਾਲੀ ਵੈੜ ਆ, ਦੁੱਧ ਵਾਲੀ ਆ, ਉਹ ਆਪਣਾ ਆਪ ਵਿਖਾਲਦੀ ਆ ਜੀ।
ਹਾਂਜੀ ਹਾਂਜੀ, ਵੱਡੇ ਪੱਲੇ ਵੈੜ ਆ। ਹਾਂਜੀ, ਫਾਰਮ ਦੀ ਵੈੜ ਆ ਵੀਰ ਜੀ। ਹਾਂਜੀ
ਤਾਂ ਹੁਣ ਵੀਰ ਜੀ 52,000 ਦੀ ਹੋ ਜੂ ਹਨਾ ਜੀ।
ਹਾਂਜੀ ਹਾਂਜੀ ਵੀਰ।
ਠੀਕ ਆ ਜੀ, ਤਿੰਨ ਪਸ਼ੂ ਆ ਗਏ ਕੋਲੇ।
ਹਾਂਜੀ ਹਾਂਜੀ, ਤਿੰਨ
ਤਾਂ ਵੇਖੋ ਵੀਰਿਓ, ਰੇਟ ਵੀਰ ਉਹਨਾਂ ਦੇ ਜਾਇਜ਼ ਆ। ਵੱਡੀ ਵੈੜ ਆ, ਇਹ ਵੀ ਬਹੁਤ ਚੰਗੀ ਵੈੜ ਆ ਗਈ ਆ, ਬਹੁਤ ਚੰਗੇ ਰਿਕਾਰਡ ਵਾਲੀ ਵੀਰ ਜੀ ਦੱਸਦੇ ਵੈੜ ਇਹ ਵੀ।
ਆ ਵੈੜ ਦੋਰੇ ਹਸਾਲੋ ਵੀਰ ਨਾਲ ਵੀਰ।
ਤਾਂ ਇਹ ਵੀਰੇ ਗੱਭਣ ਆ, ਬਸ ਦਿਨ 5-7 ਦਿਨ ਬਾਕੀ ਨੇ ਤਾਂ ਬਣੂਗੀ ਜੀ।
ਵੀਰ ਜੀ, ਇੰਨੀ ਵੱਛੀ ਹੋਈ ਬਣ ਜਾਣੀ। ਹਾਂਜੀ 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 ਹਾਂਜੀ, ਬਣੇ
ਓਲੀ ਪੋਲੀ ਆ ਥੱਲਿਓਂ ਕਾਫੀ ਬਹਾਨੇ ਤੋਂ ਬਣੂ ਬਹੁਤ। ਤਾਂ ਝੋਟੀ ਮੈਂ ਦੀ ਗੱਲ ਕਰੀਏ ਵੀਰੇ, ਇਹ ਵੀ ਬਹੁਤ ਸਾਫ਼ ਆ, ਬੱਚਾ ਚੰਗੇ ਸੀਮਨ ਦਾ ਪਾ ਲਿਆ ਇਹਨੇ ਮਗਰ, ਤਾਂ ਲੇਵਾ ਲੂਆ ਚੰਗਾ ਘੈਂਟ ਆ
ਜੀ। ਦੁੱਧ 12 ਕਿਲੋ, 12 ਕਿਲੋ ਦੁੱਧ ਸੌਖਾ ਭਰੀ ਜਾਣਾ। 1.25 ਲੱਖ ਦੀ ਇਹਨੇ 12 ਭਰਨਾ ਤੇ ਇਹਨੇ 12 ਭਰੀ ਜਾਣਾ।
ਬਿਲਕੁਲ ਜੀ, ਪਤਲੇ ਚਮਚੇ ਨਾਲ ਨਾ।
ਹਾਂਜੀ, ਪੰਨੇ ਚੰਗੀ
ਤਾਂ ਬਾਕੀ ਵੀਰਾਂ ਨੂੰ ਬੇਨਤੀ ਆ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ, ਲਾਈਕ ਕਰਿਓ, ਸ਼ੇਅਰ ਕਰਿਓ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਰੇ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਹਾਂਜੀ ਵੀਰ ਜੀ, ਐਡਰੈਸ ਦੱਸ ਦਿਓ ਆਪਣਾ ਫਿਰ।
ਵੀਰ ਜੀ। ਆਪਣਾ ਪਿੰਡ ਫਤਿਹਗੜ੍ਹ ਚੂੜੀਆਂ ਦੇ ਲਾਗੇ ਬੇਰੀਆਂ ਵਾਲਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਤੇ ਲਾਗੇ ਆਪਣੇ ਠੱਠਾ ਵੀ ਪੈ ਜਾਂਦਾ ਜੋ ਆ, ਲੋਧੀ ਨਗਰ ਵੀ ਲਾਗੇ, ਤੇ ਮੇਨ ਰੋਡ ਤੋਂ ਨਾ ਵੀ ਕਿਲੋਮੀਟਰ ਆਪਣਾ ਬਾਹਰ ਡੇਰਾ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ,
ਤਾਂ ਫੋਨ ਨੰਬਰ ਵੀ ਦੱਸ ਦਿਓ ਇੱਕ ਵਾਰੀ।
7814207608। ਵੀਰ ਕੋਈ ਫੋਨ ਲਾਵੇ ਮਾਨਤਾਨ ਫੁੱਲ ਕਰਾਂਗੇ।
ਹਾਂਜੀ ਹਾਂਜੀ,
ਫੁੱਲ ਕਰਨਗੇ ਹੈ ਨਾ ਜੀ, ਫੋਨ ਲਾਉਣ ਜ਼ਰੂਰ।
ਹਾਂਜੀ ਜੀ।
ਫੋਨ ਲਾਓ ਵੀਰ ਜੀ, ਕਰਦੇ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ। ਸਤਿ ਸ਼੍ਰੀ ਅਕਾਲ ਵੀਰ ਜੀ।